ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਅੱਜ ਆਪਾਂ ਆਨੰਦ ਸਾਹਿਬ ਦੀ ਵਿਆਖਿਆ ਜਿਹੜੀ ਸ਼ੁਰੂ ਕਰ ਰਹੇ ਹਾਂ। ਆਨੰਦ ਕੀ ਹੈ? ਆਨੰਦ ਪਿਆਰਿਓ ਸਾਡੇ ਮਨ ਦੀ ਇੱਕ ਅਵਸਥਾ ਹੈ ਜੀ। ਧਿਆਨ ਨਾਲ ਸੁਣਿਓ ਗੱਲ ਫੇਰ ਦੁਬਾਰੇ। ਆਨੰਦ ਸਾਡੇ ਮਨ ਦੀ ਇੱਕ ਅਵਸਥਾ ਹੈ, ਵਿਚਾਰਾਂ ਦੀ ਅਵਸਥਾ, ਜਿੱਥੇ ਆ ਕੇ ਸਭ ਕੁਝ ਮਨੁੱਖ ਦਾ ਆਨੰਦ ਵਿੱਚ ਬਦਲ ਜਾਂਦਾ ਹੈ ਜੀ। ਉਸ ਮਨੁੱਖ ਦਾ ਵੇਖਣਾ ਵੀ ਆਨੰਦ ਹੈ, ਸੁਣਨਾ ਵੀ ਆਨੰਦ ਹੈ, ਬੋਲਣਾ ਵੀ ਆਨੰਦ ਹੈ, ਚੱਲਣਾ ਵੀ ਆਨੰਦ ਹੈ, ਹੱਥਾਂ ਦੀ ਕਰਨੀ ਵੀ ਆਨੰਦ ਹੈ। ਆਨੰਦ। ਸੋ ਆਨੰਦ ਸ਼ਬਦ ਹੈ ਜਿਹੜਾ, ਇਹਦਾ ਪਿਆਰਿਓ ਡਿਕਸ਼ਨਰੀ ਦੇ ਵਿੱਚ ਨਾ ਵਿਪਰੀਤ ਸ਼ਬਦ ਹੈ ਨਹੀਂਗਾ। ਧਿਆਨ ਨਾਲ ਸੁਣਿਓ ਗੱਲ, ਇਹਦਾ ਵਿਰੋਧੀ ਸ਼ਬਦ ਹੈ ਨਹੀਂ ਪਿਆਰਿਓ ਆਨੰਦ ਦਾ, ਕਿਤੇ ਵੀ ਨਹੀਂ ਮਿਲਿਆ ਅੱਜ ਤੱਕ। ਮਹਾਨ ਕੋਸ਼ ਭਾਈ ਕਾਹਨ ਸਿੰਘ ਜੀ ਨਾਭਾ ਦਾ, ਉਹਦੇ ਵਿੱਚ ਵੀ ਹੈ ਨਹੀਂ। ਆਨੰਦ ਦਾ ਵਿਪਰੀਤ ਸ਼ਬਦ ਹੈ ਨਹੀਂ, ਇਹਦੇ ਉਲਟ ਸ਼ਬਦ ਹੈ ਨਹੀਂ ਜੀ। ਜਿਵੇਂ ਦੁੱਖ ਦਾ ਸੁੱਖ ਹੈ, ਉੱਚੇ ਦਾ ਨੀਵਾਂ ਹੈ, ਲੜਕਾ ਲੜਕੀ ਹੈ, ਚੰਗਾ ਮਾੜਾ ਹੈ, ਹਰੇਕ ਦਾ ਉਲਟ ਸ਼ਬਦ ਹੈ ਜੀ। ਪਰ ਆਨੰਦ ਦਾ ਵਿਪਰੀਤ ਸ਼ਬਦ ਹੈ ਨਹੀਂ ਗਾ ਜੀ, ਬਿਲਕੁਲ ਵੀ। ਬਸ ਆਨੰਦ ਆਨੰਦ ਹੀ ਹੈ ਜੀ। ਸੋ ਆਓ, ਜਦੋਂ ਗੁਰੂ ਸਾਹਿਬ ਜੀ ਦੀ ਮਿਲਣੀ ਹੁੰਦੀ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਨਾਲ, ਤੇ ਆਨੰਦ ਪੈਦਾ ਹੋ ਗਿਆ ਮਨ ਦੇ ਵਿੱਚ, ਆਨੰਦ ਪੈਦਾ ਹੋ ਗਿਆ। ਸੋ ਪਿਆਰਿਓ, ਜਿਹੜੀ ਸਾਡੀ ਅਸਲ ਵਿੱਚ ਮਨ ਦੀ ਪਿਆਸ ਹੈ ਨਾ, ਉਹ ਆਨੰਦ ਹੈ। ਕਿਉਂਕਿ ਜਿਹੜੇ ਦੁਨੀਆ ਦੇ ਵਿੱਚ ਪਦਾਰਥ ਦਾ ਸੁੱਖ ਹੈ ਨਾ ਜੀ, ਪਦਾਰਥ ਦਾ ਸੁੱਖ, ਇਹ ਦੁੱਖ ਵਿੱਚ ਬਦਲਦਾ ਗਾ, ਤਬਦੀਲ ਹੁੰਦਾ। ਕਹਿਣ ਦਾ ਅਰਥ, ਹੁਣੀ ਸੁੱਖ ਮਿਲਿਆ ਸੀ, ਹੁਣੀ ਦੁੱਖ ਮਿਲ ਗਿਆ। ਕਈ ਵਾਰ ਤਾਂ ਹੀ ਹੁੰਦਾ ਨਾ, ਸੁੱਖ ਮਿਲਿਆ ਮਾੜਾ ਜਿਹਾ, ਨਾਲ ਦੀ ਨਾਲ ਦੁੱਖ ਵਿੱਚ ਬਦਲ ਗਿਆ। ਦੁਨੀਆ ਦੇ ਵਿੱਚ ਜਿਹੜੇ ਦੁਨੀਆ ਦੇ ਪਦਾਰਥ ਆ ਨਾ, ਜਿੰਨੇ ਸਾਇੰਸ ਨੇ ਪਦਾਰਥ ਬਣਾਏ ਹੈ, ਕਿਉਂਕਿ ਸਾਇੰਸ ਪਦਾਰਥ ਦੀ ਖੋਜ ਕਰਦੀ ਹੈ, ਪਰਮਾਰਥ ਦੀ ਨਹੀਂ। ਪਦਾਰਥ ਦੀ ਖੋਜ ਕਰਦੀ ਹੈ, ਪਰਮਾਰਥ ਦੀ ਨਹੀਂ।
ਪਰ ਕਹਿੰਦੇ ਰੱਬ ਦੇ ਪਿਆਰੇ ਪਰਮਾਤਮਾ ਦੀ ਖੋਜ ਕਰਦੇ ਆ ਆਪਣੇ ਵਿੱਚੋਂ ਹੀ। ਆਪਣੇ ਵਿੱਚ ਹੀ ਹੈ ਨਾ ਸਾਰਾ ਕੁਝ। ਪਰਮਾਤਮਾ ਕਿਤੇ ਫਿੱਟ ਜਗ੍ਹਾ ਨਹੀਂ ਵੀ ਐ ਸਪੈਸ਼ਲ ਬੈਠਾ ਤਾਂ ਕਿਤੇ। ਸਾਡਾ ਮੂੰਹ ਤਾਂ ਤਾਂਹ ਚੁਕਾਤਾ ਨਾ ਪਖੰਡੀ ਲੋਕਾਂ ਨੇ, ਸਾਡਾ ਮੂੰਹ ਤਾਂਹ ਚੁਕਾਤਾ, ਕਹਿੰਦੇ ਰੱਬ ਤਾਂਹ, ਅਸਮਾਨ ਨੂੰ ਰੱਬ ਆਖੀ ਜਾਂਦੇ, ਲੈ ਕਮਾਲ ਹੋ ਗਈ, ਨੀਲੇ ਅਸਮਾਨ ਨੂੰ ਰੱਬ ਆਖੀ ਜਾਂਦੇ ਐ, ਤਾਂਹ ਨੂੰ ਚੱਕ ਲਿਆ ਰੱਬ। ਅਸਲ ਵਿੱਚ ਮੂੰਹ ਤਾਂਹ ਨੂੰ ਚੱਕਣ ਦਾ ਮਤਲਬ ਇਹ ਵੀ ਹੈ ਕਿ ਇਹ ਹੈ ਕਿ ਪਰਮਾਤਮਾ ਬਹੁਤ ਵੱਡਾ ਗਾ, ਕਿਉਂਕਿ ਉੱਪਰ ਦੇਖਦੇ ਨੇ ਬਹੁਤ ਵੱਡਾ, ਅਸਮਾਨ ਬਹੁਤ ਵੱਡਾ ਗਾ, ਪਰਮਾਤਮਾ ਬਹੁਤ ਉੱਚਾ ਹੈ, ਬਹੁਤ ਵੱਡਾ ਹੈ, ਇਹ ਭਾਵ ਬਣਦਾ ਨਾਲ। ਪਰ ਪਰਮਾਤਮਾ ਸਾਡੇ ਮਨੁੱਖ ਦੇ ਵਿੱਚ ਹੀ ਸਮਾਇਆ ਹੋਇਆ ਹੈ ਜੀ। ਪਰਮਾਤਮਾ ਮਨੁੱਖ ਦੇ ਵਿੱਚ ਸਮਾਇਆ, ਇਹ ਖੋਜ ਕਰਨ ਦਾ ਵਿਸ਼ਾ ਹੈ ਜੀ। ਇਹਦੀ ਸਮਝ ਤਾਂ ਪਊ ਜਦੋਂ ਸੱਚ ਦੇ ਨਾਲ ਜੁੜਾਂਗੇ। ਜਿਹੜੇ ਦੈਵੀ ਗੁਣ ਆ ਨਾ ਪਰਮਾਤਮਾ ਦੇ, ਜੋ ਆਪਾਂ ਨਿੱਤ ਪੜ੍ਹਦੇ ਹਾਂ ਜਪੁਜੀ ਸਾਹਿਬ ਦੇ ਵਿੱਚ ਮੂਲ ਮੰਤਰ ਨਿੱਤ ਪੜ੍ਹਦੇ ਹਾਂ, ਪਰਮਾਤਮਾ ਨਿਰਭਉ ਹੈ, ਉਹਨੂੰ ਭੈ ਨਹੀਂ। ਸਾਨੂੰ ਤਾਂ ਭੈ ਸਤਾਉਂਦਾ ਪਿਆ, ਗੁਆਂਢੀ ਦਾ ਵੀ ਡਰ ਹੈ, ਮਾਂ ਦਾ ਵੀ ਡਰ ਹੈ, ਪਿਓ ਦਾ ਵੀ ਡਰ ਹੈ, ਭਰਾ ਦਾ ਵੀ ਡਰ ਹੈ, ਚਾਚਿਆਂ ਦਾ ਵੀ ਡਰ ਹੈ, ਤਾਇਆਂ ਦਾ ਵੀ ਡਰ ਹੈ, ਰਿਸ਼ਤੇ ਨਾਤਿਆਂ ਦਾ ਵੀ ਡਰ ਹੈ, ਕਿੰਨੇ ਸੰਸਾਰ ਦਾ ਡਰ ਹੈ ਸਾਨੂੰ ਤਾਂ। ਅਫਸਰਾਂ ਦਾ ਵੀ ਡਰ ਰਹਿੰਦਾ ਗਾ, ਫਿਰ ਪੁਲਿਸ ਦਾ ਵੀ ਡਰ ਰਹਿੰਦਾ। ਡਰ ਕਿੰਨੇ ਆ ਸਾਡੇ ਤਾਂ ਮਨ ਦੇ, ਬਾਹਰੀ ਤੌਰ ਤੇ ਦੇਖਿਆ ਜਾਵੇ ਤਾਂ। ਇੱਕ ਮਨ ਦੇ ਭੈ ਵੀ ਪਿਆਰੇ ਸਾਡੇ, ਮਨ ਦੇ ਡਰ ਵੀ ਹੈ। ਮਾੜੀ ਮਾੜੀ ਗੱਲ ਤੋਂ ਡਰੀ ਜਾਣਾ ਜੀ ਵਹਿਮਾਂ ਦੇ ਵਿੱਚ, ਭਰਮਾਂ ਦੇ ਵਿੱਚ, ਕਿਉਂਕਿ ਉਹ ਵਹਿਮ ਹੁੰਦਾ ਮਨ ਦਾ। ਹੁੰਦੇ ਨਹੀਂ ਗੇ ਡਰ, ਪਰ ਮਨ 'ਚ ਵਹਿਮ ਪੈ ਗਿਆ ਜਦੋਂ, ਜਦੋਂ ਵਹਿਮ ਹੀ ਪੈ ਗਿਆ ਤੇ ਡਰ ਪੈ ਜਾਂਦਾ ਪਿਆਰੇ ਅੰਦਰ, ਜਦੋਂ ਵਹਿਮ ਪੈ ਗਿਆ। ਸੋ ਗੁਰੂ ਜੀ ਕਹਿੰਦੇ ਭਾਈ ਜਦੋਂ ਮਨੁੱਖ ਆਨੰਦ ਵਿੱਚ ਆਉਣਾ ਸ਼ੁਰੂ ਹੋ ਜਾਂਦਾ, ਮਨ ਦੀ ਆਨੰਦ ਦੀ ਅਵਸਥਾ ਬਣਨੀ ਸ਼ੁਰੂ ਹੋ ਜਾਂਦੀ ਹੈ, ਫਿਰ ਮਨੁੱਖ ਦਾ ਬੋਲਣਾ, ਚੱਲਣਾ, ਵੇਖਣਾ ਸਭ ਕੁਝ ਆਨੰਦ ਵਿੱਚ ਬਦਲ ਜਾਂਦਾ ਹੈ ਜੀ। ਰੱਬ ਦੇ ਪਿਆਰੇ ਬੋਲਦੇ ਵੀ ਆਨੰਦ ਵਿੱਚ ਹੈ ਤੇ ਰੱਬ ਦੇ ਪਿਆਰੇ ਸੁਣਦੇ ਵੀ ਆਨੰਦ ਹੈ ਜੀ। ਹੁਣ ਉਸ ਆਨੰਦ ਦੀ ਵਿਆਖਿਆ ਜਿਹੜੀ ਉਹ ਗੁਰੂ ਅਮਰਦਾਸ ਪਾਤਸ਼ਾਹ, ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਮਨ ਆਨੰਦ ਦੀ ਅਵਸਥਾ ਵਿੱਚ ਚਲਾ ਗਿਆ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਮਿਲ ਕੇ। ਤੇ ਚੇਤੇ ਰੱਖਿਓ, 20 ਸਾਲ 21 ਸਾਲ ਹੋ ਗਏ ਸੀ ਜਾਂਦਿਆਂ ਨੂੰ ਗੰਗਾ ਦੇ ਉੱਤੇ, ਇਹ ਆਨੰਦ ਨਹੀਂ ਆਇਆ ਸੀਗਾ। ਇਹ ਅੰਦਰ ਦਾ ਜੋ ਖੇੜਾ ਸੀ ਨਾ, ਇਹ ਨਹੀਂ ਬਣਿਆ ਸੀਗਾ। ਤੇ ਜਦੋਂ ਗੁਰੂ ਨਾਲ ਮਿਲਣੀ ਹੋਈ, ਗੁਰੂ ਮਿਲ ਗਿਆ ਜੀ, ਬਸ ਫਿਰ ਗੁਰੂ ਮਿਲਦੇ ਹੀ ਆਨੰਦ ਆਉਂਦਾ ਪਿਆਰਿਓ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਅੱਗੇ ਇਹ ਪੌੜੀ ਆਉਣੀ ਹੈਗੀ, ਇਹ ਗੁਰੂ ਤੋਂ ਮਿਲਦਾ ਜੀ ਆਨੰਦ ਹੈ ਜਿਹੜਾ। ਸੋ ਆਓ ਹੁਣ ਆਨੰਦ ਸਾਹਿਬ ਪਰਮਾਤਮਾ ਜਿਹੜੇ ਫਿਰ ਆਨੰਦ ਵਿੱਚ ਵਿਚਰਦੇ ਐ, ਉਹ ਸਾਹਿਬ ਬਣ ਜਾਂਦੇ ਪਿਆਰਿਓ, ਆਨੰਦ ਵਿੱਚ ਵਿਚਰਦੇ। ਵੈਸੇ ਜਿਹੜੀ ਚੀਜ਼ ਗੁਰੂ ਨਾਲ ਜੁੜ ਗਈ, ਗੁਰੂ ਨਾਲ, ਉਹ ਸਾਹਿਬ ਬਣ ਜਾਂਦੀ ਹੈ, ਸਾਹਿਬ ਬਣ ਜਾਂਦੀ ਹੈ। ਚਾਨਣੀ ਹੈ ਤਾਂ ਕੱਪੜਾ ਹੀ ਲੱਗਿਆ ਨਾ, ਨਾਲ ਸਾਹਿਬ ਲੱਗ ਗਿਆ, ਚਾਨਣੀ ਸਾਹਿਬ। ਰੁਮਾਲਾ ਕੱਪੜਾ ਹੀ ਹੈ ਦੂਜਾ, ਆਪਣੇ ਵੀ ਪਹਿਨਿਆ ਵਾ, ਰੁਮਾਲਾ ਸਾਹਿਬ। ਜਿਹੜੀ ਗੁਰੂ ਨਾਲ ਜੁੜ ਗਿਆ, ਬਸ ਉਹ ਸਾਹਿਬ ਬਣ ਜਾਂਦਾ ਪਿਆਰਿਓ। ਚੌਰ ਪਖੰਡੀ ਵੀ ਆਪਦੇ ਤੇ ਚੜ੍ਹਾਈ ਜਾਂਦੇ ਆ, ਪਰ ਉਹਨਾਂ ਦੇ ਨੂੰ ਚੌਰ ਨੂੰ ਚੌਰ ਸਾਹਿਬ ਨਹੀਂ ਕਿਹਾ ਜਾਂਦਾ। ਇਹ ਗੁਰੂ ਦੇ ਚੌਰ ਨੂੰ ਚੌਰ ਸਾਹਿਬ ਕਿਹਾ ਜਾਂਦਾ ਗਾ। ਫਿਰ ਗੁਰਦੁਆਰਾ ਸਾਹਿਬ ਗੁਰੂ ਦਾ ਸਥਾਨ ਬਣ ਗਿਆ ਨਾ, ਗੁਰਦੁਆਰਾ ਸਾਹਿਬ ਬਣ ਗਿਆ। ਜਿਹੜੀ ਵੀ ਚੀਜ਼ ਗੁਰੂ ਨਾਲ ਜੁੜ ਗਈ ਪਿਆਰਿਓ, ਸਾਹਿਬ ਬਣ ਜਾਂਦੀ ਹੈ। ਸੋ ਮਨ ਦੀ ਅਵਸਥਾ ਹੁਣ ਆਨੰਦ ਨਾਲ ਜੁੜ ਗਈ, ਆਨੰਦ ਸਾਹਿਬ ਗੁਰਬਾਣੀ ਹੈ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ, ਤੀਜੇ ਪਾਤਸ਼ਾਹ ਦੀ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਇੱਕ ਹੈ, ਸਾਰੇ ਕਿਤੇ ਉਹਦੀ ਕਾਰ ਹੈ। ਇੱਕ ਓੰਕਾਰ, ਸਾਰੇ ਕਿਤੇ ਪਰਿਪੂਰਨ ਹੈ ਪ੍ਰਮਾਤਮਾ। ਤੇ ਮਿਲਦਾ ਕਿਵੇਂ ਹੈ ਜੀ? ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੁਆਰਾ ਮਿਲਦਾ ਭਾਈ, ਗੁਰੂ ਦੀ ਕਿਰਪਾ ਦੁਆਰਾ ਹੈ। ਹੁਣ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਆਨੰਦ ਭਇਆ ਮੇਰੀ ਮਾਏ। ਹੇ ਮਾਂ, ਹੁਣ ਕਹਿੰਦੇ ਆਨੰਦ ਵਿੱਚ ਆ ਗਿਆ ਮਨ। ਆਨੰਦ ਭਇਆ ਮੇਰੀ ਮਾਏ, ਮੇਰੀ ਮਾਂ, ਹੇ ਮੇਰੀ ਮਾਂ, ਮਨ ਆਨੰਦ ਵਿੱਚ ਆ ਗਿਆ ਹੁਣ, ਮਨ ਆਨੰਦ ਵਿੱਚ ਆ ਗਿਆ ਹੁਣ। ਕਦੋਂ ਆਇਆ ਆਨੰਦ ਵਿੱਚ? ਸਤਿਗੁਰੂ ਮੈਂ ਪਾਇਆ। ਲਓ ਜੀ, ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਮਿਲਣੀ ਹੋਈ, ਜਦੋਂ ਸਤਿਗੁਰੂ ਮਿਲਿਆ, ਸਤਿਗੁਰੂ ਦਾ ਮਿਲਣਾ, ਸਤਿਗੁਰੂ ਮਿਲ ਪਿਆ। ਕਈ ਵਾਰੀ ਪਿਆਰਿਓ, ਗੁਰੂ ਦੇ ਘਰੇ ਜੰਮਿਆ ਪ੍ਰਿਥੀ ਚੰਦ ਗੁਰੂ ਅਮਰਦਾਸ ਦੇ ਮੋਢਿਆਂ ਤੇ ਵੀ ਖੇਡਿਆ ਸੀ। ਦੋਹਤਾ ਸੀ ਨਾ, ਦੋਹਤਾ ਸੀ ਗੁਰੂ ਅਮਰਦਾਸ ਜੀ ਮਹਾਰਾਜ ਦਾ। ਗੁਰੂ ਤੀਜੇ ਪਾਤਸ਼ਾਹ ਦੇ ਮੋਢਿਆਂ ਤੇ ਵੀ ਖੇਡਿਆ ਸੀ ਪ੍ਰਿਥੀ ਚੰਦ। ਚੌਥੇ ਪਾਤਸ਼ਾਹ ਦਾ ਪੁੱਤ ਹੈ। ਧਿਆਨ ਰੱਖਿਓ, ਜੋ ਗੁਰੂ ਨਹੀਂ ਮਿਲਿਆ ਉਹਨੂੰ। ਇੱਥੇ ਗੁਰੂ ਜੀ ਕਹਿੰਦੇ ਸਤਿਗੁਰੂ ਮੈਂ ਪਾਇਆ। ਤੀਜੇ ਪਾਤਸ਼ਾਹ ਦਾ ਦੋਹਤਾ, ਚੌਥੇ ਪਾਤਸ਼ਾਹ ਦਾ ਪੁੱਤ, ਪੰਜਵੇਂ ਪਾਤਸ਼ਾਹ ਦਾ ਭਾਈ। ਨਾਲ ਖੇਡਿਆ ਹੋਊ ਨਾ, ਇਕੱਠੇ ਬੈਠ ਕੇ ਰੋਟੀ ਵੀ ਖਾਧੀ ਹੋਣੀ ਕਦੇ ਨਾ ਕਿਤੇ, ਖਾਂਦੇ ਹੋਣ ਇਕੱਠੇ ਬੈਠ ਕੇ, ਭਰਾ ਖਾ ਲੈਂਦੇ ਆ ਇੱਕ ਥਾਲੀ 'ਚ ਹੀ। ਨਾਲ ਵੀ ਖੇਡਿਆ, ਗੁਰੂ ਘਰ ਦੇ ਵਿੱਚ ਨਿੱਤ ਸੰਗਤ ਵੀ ਕਰਦਾ ਹੈ। ਇਹ ਵੀ ਨਹੀਂ ਗੱਲ ਹੈਗੀ, ਬੈਠਦਾ ਵੀ ਗੁਰੂ ਕੋਲੇ ਹੈ, ਬਹਿੰਦਾ ਵੀ ਹੈ, ਸੇਵਾ ਵੀ ਕਰਦਾ, ਸਭ ਕੁਝ ਕਰਦਾ ਹੈ, ਪਰ ਸਾਰੀ ਉਮਰ ਛੇਵੇਂ ਪਾਤਸ਼ਾਹ ਦਾ ਤਾਇਆ ਜੀ, ਰਿਸ਼ਤਿਆਂ ਦੇ ਵਿੱਚ ਤੀਜੇ ਪਾਤਸ਼ਾਹ ਦਾ ਦੋਹਤਾ, ਚੌਥੇ ਪਾਤਸ਼ਾਹ ਦਾ ਪੁੱਤ, ਪੰਜਵੇਂ ਪਾਤਸ਼ਾਹ ਦਾ ਭਾਈ, ਛੇਵੇਂ ਪਾਤਸ਼ਾਹ ਦਾ ਤਾਇਆ, ਸਾਰੀ ਉਮਰ ਗੁਰੂ ਘਰ ਦੇ ਨਾਲ ਆਡਾ ਲੈਂਦਾ ਹੀ ਮਰ ਗਿਆ ਜੀ। ਕਹਿਣ ਦਾ ਅਰਥ ਸਤਿਗੁਰੂ ਮੈਂ ਪਾਇਆ। ਇਹਨੂੰ ਸਤਿਗੁਰੂ ਨਹੀਂ ਮਿਲਿਆ, ਪਰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮੈਂ ਸਤਿਗੁਰੂ ਪਾ ਲਿਆ। ਕਦੋਂ ਪਾਇਆ ਜੀ? ਭਾਵਨਾ ਸਹਿਤ, ਜਦੋਂ ਭਾਵਨਾ ਬਣ ਗਈ ਅੰਦਰ ਜੀ। ਜੇ ਭਾਵਨਾ ਨਹੀਂ ਨਾ ਬਣੀ ਪਿਆਰਿਓ, ਚੇਤੇ ਰੱਖਿਓ, ਗੁਰੂ ਕੋਲੇ ਬੈਠ ਕੇ ਵੀ ਗੁਰੂ ਨਹੀਂ ਪਾਇਆ ਜਾਣਾ। ਗੁਰੂ ਦੀ ਬਾਣੀ ਪੜ੍ਹ ਕੇ ਵੀ ਬਹੁਤ ਗ੍ਰੰਥੀ ਸਿੰਘ ਵੇਖਿਆ, ਕਹਿੰਦੇ ਸਾਨੂੰ ਤਾਂ ਕੁਝ ਮਿਲਿਆ ਹੀ ਨਹੀਂ ਗਾ ਯਾਰ, ਸੱਖਣੇ ਪਏ ਅੰਦਰ, ਸੁੱਕੇ ਪਏ ਜਮਾਂ। ਵੱਡੇ ਵੱਡੇ ਰਾਗੀ ਰਾਗੀ ਮਿਲਦੇ ਆ, ਕੀਰਤਨ ਕਰਨ ਵਾਲੇ ਕਹਿੰਦੇ ਸਾਨੂੰ ਕੁਝ ਨਹੀਂ ਮਿਲਿਆ, ਕਮਾਲ ਹੋ ਗਈ ਜਮਾਂ, ਸੁੱਕ ਗਿਆ ਨਾ ਅੰਦਰ। ਇੱਥੋਂ ਪਤਾ ਲੱਗਦਾ ਹੈ ਸਤਿਗੁਰੂ ਸੁਣਨ ਦਾ ਵਿਸ਼ਾ ਹੈ, ਪੜ੍ਹਨ ਦਾ ਵਿਸ਼ਾ ਨਹੀਂ ਹੈ ਪਿਆਰਿਓ। ਸਤਿਗੁਰੂ ਸੁਣਨ ਮੰਨਣ ਦਾ ਵਿਸ਼ਾ ਹੈ, ਪ੍ਰੇਮ ਕਰਨ ਦਾ ਵਿਸ਼ਾ ਹੈ। ਪ੍ਰੇਮ ਨਹੀਂ ਕੀਤਾ, ਗੁਰੂ ਦੀ ਬਾਣੀ ਪੜ੍ਹੀ ਤਾਂ ਸਹੀ, ਪ੍ਰੇਮ ਹੀ ਅੰਦਰ ਹੈ ਨਹੀਂਗਾ, ਭਾਵਨਾ ਹੀ ਅੰਦਰ ਹੈ ਨਹੀਂਗੀ, ਫਲ ਕਿਵੇਂ ਲੱਗੇ ਪਿਆਰਿਓ? ਫਲ ਕਿਵੇਂ ਪ੍ਰਾਪਤ ਹੋਵੇ? ਰਸ ਨਹੀਂ ਨਾ ਪਿਆ। ਤੇ ਜਿਹੜੀ ਚੀਜ਼ 'ਚ ਰਸ ਨਾ ਪਵੇ, ਚੇਤੇ ਰੱਖਿਓ ਪਿਆਰੋ, ਜਿਹੜੀ ਚੀਜ਼ 'ਚ ਰਸ ਨਾ ਪਵੇ ਤੇ ਉਹ ਮਸ਼ੀਨ ਜਿਹੀ ਲੱਗੀ ਹੁੰਦੀ ਝਾਰਨੇ ਵਾਲੀ, ਉਹ ਕੱਢ ਕੇ ਫੋਕ ਜਿਹੀ ਪਰਾਂ ਮਾਰਦੀ ਨਾਲ ਦੀ ਨਾਲ। ਝੋਨੇ ਦੀ ਫੋਕ ਵੀ ਵੱਜਦੀ ਹੈ ਨਾ, ਤੇ ਕਣਕ ਦੀ ਫੋਕ ਵੀ ਦੂਰ ਹੀ ਜਾਂਦੀ ਹੈ, ਫਿਰ ਨੇੜੇ ਨਹੀਂ ਖੜਦੀ। ਤੇ ਗੁਰੂ ਨੇ ਕੀ ਕਰਾਉਣਾ, ਜਿਹੜੇ 'ਚ ਰਸ ਹੀ ਨਹੀਂ ਪਿਆ, ਦਾਣਾ ਕਿਵੇਂ ਬਣੂਗਾ, ਸਾਬਤ ਕਿਵੇਂ ਬਣੂਗਾ? ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਹੁਣ ਸਤਿਗੁਰੂ ਮੈਂ ਪਾ ਲਿਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਅੰਦਰ ਦੀ ਕਹਿੰਦੇ ਹੁਣ ਅਡੋਲਤਾ ਵਾਲੀ ਅਵਸਥਾ ਬਣ ਗਈ ਜੀ। ਜਿਹੜੇ ਸਹਿਜ ਦੇ ਅਰਥ ਆ ਨਾ ਪਿਆਰੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਆਏ ਆ। ਗੁਰਸਿੱਖ ਧਿਆਨ ਦਿਓ ਇਸ ਵੱਲ ਵੀ, ਜਿਹੜੇ ਬਾਣੀ ਪੜ੍ਹਦੇ ਆ ਨਾ, ਸਹਿਜ, ਸਹਿਜ ਸੁਭਾਅ ਨੂੰ ਵੀ ਕਹਿੰਦੇ ਪਿਆਰਿਓ। ਸਹਿਜ ਅੱਡੋ ਅੱਡੀ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਅਰਥ ਹੁੰਦੇ ਸਹਿਜ ਦੇ। ਸਹਿਜ ਮਨ ਦੀ ਅਵਸਥਾ ਵੀ ਹੈ। ਇੱਥੇ ਅਡੋਲਤਾ ਅਰਥ ਹੈ ਜੀ, ਅਡੋਲਤਾ। ਇੱਥੇ ਕਹਿੰਦੇ ਹੁਣ ਮੇਰੇ ਅੰਦਰ ਦੀ ਜਿਹੜੀ ਅਵਸਥਾ ਅਡੋਲ ਬਣ ਗਈ ਜੀ। ਸਤਿਗੁਰ, ਜਦੋਂ ਸਤਿਗੁਰੂ ਪਾ ਲਿਆ ਨਾ, ਅੰਦਰ ਅਡੋਲਤਾ ਆ ਗਈ, ਨਾ ਕੋਈ ਵਹਿਮ, ਨਾ ਕੋਈ ਭਰਮ, ਨਾ ਕੋਈ ਪਖੰਡ, ਨਿਕਲ ਗਏ ਜ਼ਿੰਦਗੀ ਵਿੱਚੋਂ। ਹੁਣ ਪਹਿਲਾਂ ਮਾੜੀ ਜਿਹੀ ਗੱਲ ਤੇ ਡਰੀ ਜਾਂਦਾ ਰਹਿੰਦਾ ਸੀਗਾ, ਵੀਰਵਾਰ ਨੂੰ ਕੇਸੀ ਨਹੀਂ ਨਹਾਉਣਾ, ਬਿੱਲੀ ਰਸਤਾ ਕੱਟ ਗਈ, ਆਹ ਹੋ ਗਿਆ, ਬਸ ਇਹ ਜ਼ਿੰਦਗੀ ਵਿੱਚ ਵਹਿਮ ਭਰਮ ਨੂੰ ਉੱਡ ਜਾਂਦੇ ਆ ਖੰਭ ਲਾ ਕੇ। ਸੋ ਗੁਰੂ ਜੀ ਕਹਿੰਦੇ ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਅਡੋਲਤਾ ਵਾਲੀ ਅਵਸਥਾ ਬਣ ਗਈ ਹੁਣ। ਤੇ ਮਨ ਵਿੱਚ ਕੀ ਹੋ ਗਿਆ? ਮਨ ਵੱਜੀਆਂ ਵਧਾਈਆਂ, ਤੇ ਮਨ ਦੇ ਵਿੱਚ ਐ ਖੁਸ਼ੀ ਖੇੜਾ, ਅੰਦਰ ਆਨੰਦ ਹੀ ਆਨੰਦ ਰਹਿੰਦਾ ਗਾ, ਰੱਜੇ ਰਹਿੰਦੀ ਹੈ ਹੁਣ ਰੂਹ ਅੰਦਰੋਂ। ਪਹਿਲਾਂ ਭੁੱਖਾਂ ਭੁੱਖਾਂ ਕਰਦਾ ਫਿਰਦਾ ਸੀ, ਇੱਥੋਂ ਵੀ ਠੱਗੀ ਮਾਰ ਲਾਂ, ਇੱਥੋਂ ਵੀ ਬੇਈਮਾਨੀ ਕਰ ਲਾਂ, ਹਰੇਕ ਥਾਂ ਤੇ ਲਲਚਾਈ ਫਿਰਦੀ, ਕੰਨਾਂ ਵਿੱਚ ਵੀ ਲਾਲਚ ਵੀ ਇੱਧਰੋਂ ਮੇਰੀ ਉਸਤਤ ਸੁਣ ਜੇ, ਇੱਧਰੋਂ ਮੇਰੀ ਆਹਾ ਹੋ ਜੇ, ਇੱਥੋਂ ਆਹ ਹੋ ਜੇ।
ਕੰਨ ਇਹੀ ਆ ਨਾ ਜੀ, ਕੰਨ ਉਸਤਤ ਸੁਣ ਕੇ ਰਾਜੀ ਆਪਦੀ। ਜ਼ਬਾਨ ਹੈ ਜਿਹੜੀ, ਉਹ ਬੋਲ ਕੇ ਬਹੁਤ ਰਾਜੀ ਹੈ, ਨਿੰਦਿਆ ਚੁਗਲੀ ਲੋਕਾਂ ਦੀ ਰੱਜ ਕੇ ਕਰਦੀ ਹੈ ਚੰਦਰੀ ਜ਼ਬਾਨ। ਸੋ ਗੁਰੂ ਜੀ ਕਹਿੰਦੇ ਹੁਣ ਮਨ ਵਿੱਚ ਵਧਾਈਆਂ ਰਾਗ ਰਤਨ ਪਰਿਵਾਰ ਪਰੀਆਂ। ਕਹਿੰਦੇ ਵੀ ਜਿਹੜੇ ਰਾਗ ਸੀਗੇ ਤੇ ਨਾਲ ਪਰਿਵਾਰ ਸਮੇਤ, ਬੱਚਿਆਂ ਸਮੇਤ ਰਾਗ ਰਤਨ, ਕਿਉਂਕਿ ਜਿਹੜੇ ਰਾਗ ਹੈ ਨਾ ਪਿਆਰੇ, ਗੁਰੂ ਗ੍ਰੰਥ ਸਾਹਿਬ 'ਚ 31 ਰਾਗ ਹੈ ਤੇ ਨਾਲ ਰਾਗਣੀਆਂ ਵੀ ਹੈ, ਇਹਨਾਂ ਦੇ ਬੱਚੇ ਵੀ ਨਾਲ ਆ। ਕਿਉਂਕਿ ਰਾਗ ਆ, ਜਿਹੜੇ ਰਾਗ ਆ ਨਾ, ਇਹ ਨਹੀਂ ਬਣਦੇ ਪਿਆਰਿਓ, ਰਾਗਾਂ ਦਾ ਵੀ ਪਰਿਵਾਰ ਹੈਗਾ, ਰਾਗਾਂ ਦਾ ਵੀ ਪਰਿਵਾਰ ਹੈ। ਇੱਥੇ ਇਸਤਰੀ ਰੂਪ ਦੇ ਵਿੱਚ ਹੈ, ਕਦੇ ਮਰਦ ਦੇ ਰੂਪ ਦੇ ਵਿੱਚ ਹੈ। ਸੋ ਗੁਰੂ ਜੀ ਕਹਿੰਦੇ ਇਹ ਰਾਗ ਰਤਨ ਪਰਿਵਾਰ ਪਰੀਆਂ। ਹੁਣ ਜਿਹੜੇ ਰਾਗ ਸੀ, ਜਿਹੜੇ ਸਾਰੇ ਪਰਿਵਾਰ ਸਮੇਤ, ਕਹਿੰਦੇ ਮੇਰੇ ਮਨ ਵਿੱਚ ਹੁਣ ਸ਼ਬਦ ਗਾਵਣ ਆਈਆਂ, ਮੇਰੇ ਮਨ ਦੇ ਵਿੱਚ ਆ ਕੇ ਬੈਠ ਗਏ ਤੇ ਗੁਰੂ ਜੀ ਕਹਿੰਦੇ ਗਾਉਣ ਲੱਗ ਗਏ ਹੁਣ। ਕਹਿੰਦੇ ਸ਼ਬਦੋ ਤਾਂ ਗਾਵੋ ਹਰੀ ਕੇਰਾ। ਹੁਣ ਦੁਨੀਆ ਦੇ ਵਿੱਚ ਪਿਆਰੋ ਜਿਹੜੇ ਗਾਉਣ ਵਾਲੇ ਆ ਨਾ, ਗਾਉਂਦੇ ਉਹ ਵੀ ਰਾਗ ਹੀ ਹੁੰਦੇ ਆ, ਕਿਉਂਕਿ ਰਾਗ ਵੀ ਬਹੁਤ ਤਰ੍ਹਾਂ ਦੇ ਆ ਨਾ ਦੁਨੀਆ ਵਿੱਚ। ਇੱਕ ਰਾਗ ਉਹ ਵੀ ਹੈ ਜਿਹੜੇ ਕਿਸੇ ਦੇ ਜੀਵਨ ਨੂੰ ਵਿਗਾੜ ਦਿੰਦੇ ਆ। ਗਾਉਂਦੇ ਤਾਂ ਉਹ ਵੀ ਆ ਨਾ, ਜੀਵਨ ਨੂੰ ਵਿਗਾੜ ਕੇ ਰੱਖ ਦਿੱਤਾ। ਕਾਮ ਨੂੰ, ਕ੍ਰੋਧ ਨੂੰ, ਲੋਭ ਨੂੰ, ਮੋਹ ਨੂੰ, ਹੰਕਾਰ ਨੂੰ ਪ੍ਰਬਲ ਕਰਦੇ ਆ। ਗੀਤ ਐਸੇ ਵੀ ਹੁੰਦੇ ਆ ਨਾ, ਹਥਿਆਰਾਂ ਵਾਲੇ ਗੀਤ ਹੁਣ ਕੀ ਕਰਦੇ ਆ? ਹੰਕਾਰ ਹੀ ਪੈਦਾ ਕਰਦੇ ਅੰਦਰ ਬੰਦੇ ਦੇ, ਹੰਕਾਰ ਪੈਦਾ ਕਰਨਗੇ ਵੀ ਮੈਂ ਬਾਅਦ ਚੋਂ ਐਂ ਮਾਰ ਦੂੰਗਾ, ਮੈਂ ਬੰਦਾ ਐਂ ਕਰ ਦੂੰਗਾ, ਮੈਂ ਆਹ ਕਰ ਦੂੰਗਾ। ਹਥਿਆਰਾਂ ਵਾਲੇ ਗੀਤ ਪ੍ਰਮੋਟ ਕਰਦਾ ਜਿਹੜਾ। ਸੋ ਗੁਰੂ ਜੀ ਕਹਿੰਦੇ ਜਿਹੜੇ ਸ਼ਬਦ ਹੈ, ਸ਼ਬਦ ਗਾਉਣਾ ਵੀ, ਕਹਿੰਦੇ ਰਾਗ ਵੀ ਕਿਹੜਾ ਗਾਉਂਦੇ ਆ? ਸ਼ਬਦੋ ਤਾਂ ਗਾਵੋ ਹਰੀ ਕੇਰਾ। ਪਰਮਾਤਮਾ ਦੇ ਗੁਣ ਗਾਉਣੇ ਆ ਭਾਈ, ਰੱਬੀ ਗੁਣ ਹੀ ਗਾਉਣੇ ਆ। ਹੁਣ ਗੰਦੇ ਗੀਤ ਨਹੀਂ ਅਲਾਪਣੇ ਆ ਜ਼ਬਾਨ ਦੇ ਨਾਲ। ਗੰਦੇ ਗੀਤ ਲੋਕਾਂ ਦਾ ਜੀਵਨ ਵਿਗਾੜ ਦਿੰਦੇ ਆ, ਬੱਚਿਆਂ ਦਾ ਭਵਿੱਖ ਵਿਗੜ ਜਾਂਦਾ ਹੈ, ਬੱਚੇ ਗਲਤ ਪਾਸੇ ਲੱਗ ਜਾਂਦੇ ਗੰਦੇ ਗੀਤ ਸੁਣ ਸੁਣ ਕੇ। ਕਿਉਂਕਿ ਮਨ ਦੀ ਖੁਰਾਕ ਆ ਨਾ ਸ਼ਬਦ, ਰਾਗ, ਮਨ ਦੇ ਜਿਹੜੇ ਵਿਚਾਰ ਹੈ, ਇਹ ਖੁਰਾਕ ਹੈ ਜੀ। ਤੇ ਬੱਚੇ ਅੱਜ ਵੇਖਦੇ ਹਾਂ ਆਪਾਂ ਕਿਵੇਂ ਸਕੂਲਾਂ ਕਾਲਜਾਂ ਦੇ ਵਿੱਚ ਗੰਦੇ ਗੀਤਾਂ ਦੇ ਉੱਤੇ ਸਾਡੀਆਂ ਧੀਆਂ ਨੂੰ, ਸਾਡੇ ਪੁੱਤਾਂ ਨੂੰ ਨਚਾਇਆ ਜਾ ਰਿਹਾ ਹੈ। ਵੱਡੇ ਵੱਡੇ ਸਕੂਲਾਂ 'ਚ ਵਿੱਚ ਹਾਲ ਵੇਖ ਲਓ ਜਾ ਕੇ ਤੁਸੀਂ, ਪਤਾ ਨਹੀਂ ਕੀ ਨਾਂ ਜਿਹਾ ਲੈਂਦੇ ਆ, ਉਹ ਪ੍ਰੋਗਰਾਮ ਜਿਹਾ ਕਰਦੇ ਹੁੰਦੇ ਆ ਤੇ ਉੱਥੇ ਡੀਜੇ ਲਾ ਕੇ ਗੰਦੇ ਗੀਤ ਸਾਡੇ ਸਾਹਮਣੇ, ਬੱਚਿਆਂ ਦੇ ਮਾਪਿਆਂ ਦੇ ਸਾਹਮਣੇ ਬੈਠ ਕੇ ਧੀਆਂ ਨੂੰ ਨਚਾਉਂਦੇ ਆ। ਕੀ ਸਾਡਾ ਸੱਭਿਆਚਾਰ ਹੈ ਜੀ ਇਹ? ਨਾ। ਗੰਦੇ ਗੀਤ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਮੇਰੇ ਮੋਹਣ ਸ਼ਰਵਣੀਏ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਮਹਾਰਾਜ ਮੇਰੇ ਕੰਨਾਂ ਵਿੱਚ ਨਾ ਪੈਣ ਗੰਦੇ ਗੀਤ, ਗਾਉਣੇ ਤਾਂ ਦੂਰ ਦੀ ਗੱਲ, ਕੰਨਾਂ ਵਿੱਚ ਸੁਣਾਂ ਵੀ ਨਾ ਮਹਾਰਾਜ, ਮੇਰੇ ਕੰਨਾਂ ਵਿੱਚ ਗੰਦੇ ਬੋਲ ਵੀ ਨਾ ਪੈਣ। ਤੇ ਜਿਹੜੇ ਗੰਦੇ ਗੀਤਾਂ ਦੀਆਂ ਤਰਜ਼ਾਂ ਕੱਢੀ ਜਾਂਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਬਾਣੀ ਦੀਆਂ, ਕੀ ਉਹਨਾਂ ਅੰਦਰ ਗੰਦ ਨਹੀਂ ਗਾ?
ਗੰਦੇ ਗੀਤਾਂ ਦੀਆਂ ਤਰਜ਼ਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੀਆਂ ਲਾਉਂਦੇ ਆ, ਕਿ ਉਹਨਾਂ ਅੰਦਰ ਗੰਦ ਨਹੀਂ ਪਿਆ? ਗੰਦ ਨਹੀਂ ਗਾ, ਕਿਉਂਕਿ ਗੰਦ ਪਿਆ ਅੰਦਰ ਆਪਦੇ, ਆਪਦੇ ਅੰਦਰ ਗੰਦ ਪਿਆ ਤੇ ਗੁਰਬਾਣੀ ਨੂੰ ਵੀ ਗੰਦ ਦੀ ਤਰ੍ਹਾਂ ਬਣਾ ਕੇ ਗਾਉਂਦੇ ਆ ਜੀ। ਸੋ ਨਹੀਂ ਇਹ ਕਰਨਾ। ਸੋ ਗੁਰੂ ਕਹਿੰਦੇ ਹੁਣ ਰਾਗ ਰਤਨ ਸਾਰੇ ਇਹ ਹੁਣ ਸ਼ਬਦ ਮੇਰੇ, ਕਹਿੰਦੇ ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਗਿਆ, ਗੁਰੂ ਜੀ ਕਹਿੰਦੇ ਫਿਰ ਪ੍ਰਮਾਤਮਾ ਦਾ ਨਾਮ ਹੀ ਗਾਉਂਦੇ ਆ ਜੀ। ਫਿਰ ਕਹੈ ਨਾਨਕ ਆਨੰਦ ਹੁਆ ਸਤਿਗੁਰੂ ਮੈਂ ਪਾਇਆ। ਕਹਿੰਦੇ ਹੇ ਮਾਂ, ਹੇ ਨਾਨਕ, ਹੁਣ ਨਾ ਆਨੰਦ ਆ ਗਿਆ, ਆਨੰਦ ਹੁਆ ਸਤਿਗੁਰੂ ਮੈਂ ਪਾਇਆ, ਪਰ ਜਦੋਂ ਸਤਿਗੁਰੂ ਪਾਇਆ। ਸੋ ਭਾਈ ਜਿੰਨੇ ਸਰੀਰ ਆਪਾਂ ਬੈਠੇ ਆ, ਜੇ ਆ ਮਨ ਨੂੰ ਤੁਸੀਂ ਚਾਹੁੰਦੇ ਹੋ ਵੀ ਸਾਡਾ ਮਨ ਆਨੰਦ ਵਿੱਚ ਆ ਜੇ, ਕਿਉਂਕਿ ਹਰੇਕ ਮਨੁੱਖ ਕਹਿੰਦਾ ਨਾ ਮੈਨੂੰ ਮਨ ਆਨੰਦ ਵਿੱਚ ਹੋਵੇ। ਜੇ ਆਪਾਂ ਚਾਹੁੰਦੇ ਆ ਤਾਂ ਸਤਿਗੁਰੂ ਨੂੰ ਮਿਲੋ ਪਹਿਲਾਂ ਭਾਈ। ਸਤਿਗੁਰੂ ਨੂੰ ਮਿਲਣ ਦਾ ਮਤਲਬ ਇਹ ਹੈ ਗੁਰੂ ਨੂੰ ਸੁਣਨਾ ਸ਼ੁਰੂ ਕਰੋ। ਗੁਰੂ ਨੂੰ ਸੁਣਨਾ ਹੀ ਨਹੀਂ ਕੀਤਾ ਸ਼ੁਰੂ ਹਜੇ ਮਨ ਨੇ ਚੰਦਰੇ ਨੇ। ਗੁਰੂ ਦੇ ਦਰ ਦੇ ਉੱਤੇ ਬੈਠਾ ਵੀ ਹੋਰ ਹੀ ਕਲਪਨਾ ਕਰੀ ਜਾਂਦਾ ਬੈਠਾ ਮਨ ਉਹਦਾ। ਜਿੱਦੇ ਗੁਰੂ ਨੂੰ ਸੁਣਨਾ ਸ਼ੁਰੂ ਕਰ ਲਿਆ, ਮਨ ਆਨੰਦ ਵਿੱਚ ਆਉਣਾ ਸ਼ੁਰੂ ਹੋ ਜਾਊਗਾ ਜੀ, ਆਪਣੇ ਰਿਦਮ ਵਿੱਚ ਆ ਜਾਊਗਾ, ਸਹਿਜ ਵਿੱਚ ਆ ਜਾਊਗਾ, ਟਿਕਾਅ ਵਿੱਚ ਆ ਜਾਊਗਾ। ਸੋ ਆਪਣੇ ਆਪਣੇ ਮਨ ਦੀ ਅਵਸਥਾ ਨੂੰ ਪੜ੍ਹੀ ਚੱਲਿਓ। ਜੇ ਤਾਂ ਗੁਰੂ ਦੇ ਦਰ ਦੇ ਉੱਤੇ ਇਹ ਭੱਜੂ ਭੱਜੂ ਜੇ ਕਰਦਾ ਹੈ, ਫਿਰ ਤਾਂ ਹਜੇ ਇਹਨੇ ਪੌੜੀ ਕੋਈ ਚੜ੍ਹਿਆ ਨਹੀਂ ਗਾ, ਚੱਲਿਆ ਨਹੀਂ ਗਾ, ਨਹੀਂ ਚੱਲ ਪਿਆ। ਜੇ ਇਹਨੇ ਸੁਣਨਾ ਸ਼ੁਰੂ ਕਰ ਦਿੱਤਾ ਨਾ ਗੁਰੂ ਦੇ ਸ਼ਬਦ ਨੂੰ, ਫਿਰ ਇਹ ਚੱਲ ਪਿਆ ਪਿਆਰਿਓ, ਮੰਜ਼ਿਲ ਵੱਲ ਚੱਲਣਾ ਸ਼ੁਰੂ ਕਰ ਦਿੱਤਾ ਇਹਨੇ, ਤੇ ਗੁਰੂ ਦਾ ਸ਼ਬਦ ਇਹਨੂੰ ਹੁਣ ਮਿੱਠਾ ਲੱਗਣ ਲੱਗ ਗਿਆ, ਚੰਗਾ ਲੱਗਣ ਲੱਗ ਗਿਆ। ਤੇ ਜੇ ਮਨ ਨੂੰ ਲੱਗੇ ਵੀ ਗੁਰੂ ਦਾ ਸ਼ਬਦ ਹੈ ਨਾ, ਆਹ ਨਹੀਂ ਹੋਣਾ, ਫਿਰ ਹਜੇ ਮਨ ਦੇ ਵਿੱਚ ਕੋਈ ਰੋਗ ਆਗਾ, ਮਨ ਦੇ ਵਿੱਚ ਕੋਈ ਵਿਕਾਰ ਐਸਾ ਗਾ ਜਿਹੜਾ ਗੁਰੂ ਦਾ ਸ਼ਬਦ ਹਜੇ ਚੰਗਾ ਨਹੀਂ ਲੱਗਣ ਦਿੰਦਾ। ਸੋ ਆਪਣੇ ਆਪਣੇ ਮਨ ਦੀ ਅਵਸਥਾ ਨੂੰ ਪੜ੍ਹੀ ਚੱਲਿਓ, ਗੁਰੂ ਕੋਲੇ ਬੈਠੇ ਆ ਭਾਈ। ਇਹੀ ਹੈ ਮਨ ਦਾ ਖੋਜਣਾ, ਇਹੀ ਹੈ ਮਨ ਦੀ ਅਵਸਥਾ ਪੜ੍ਹਨਾ ਜੀ। ਸੋ ਇਹ ਆਨੰਦ ਦੀ ਅਵਸਥਾ ਜੋ ਪਹਿਲੀ ਪੌੜੀ ਦੀ ਵਿਚਾਰ ਕੀਤੀ ਹੈ। ਸਤਿਗੁਰੂ ਮਿਲਿਆ ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ, ਤੇ ਮਨ ਦੇ ਵਿੱਚ ਆਨੰਦ ਪੈਦਾ ਹੋ ਗਿਆ ਜੀ। ਸੋ ਆਪਣੇ ਅੰਦਰ ਗੁਰੂ ਨੂੰ ਬਾਣੀ ਪੜ੍ਹਦੇ ਨੂੰ ਕਿੰਨਾ ਟਾਈਮ ਹੋ ਗਿਆ ਮਨਾ, ਤੇਰੇ ਅੰਦਰ ਆਨੰਦ ਨਹੀਂ ਆਇਆ ਹਜੇ, ਸੜਿਆ ਪਿਆ, ਮੱਚਿਆ ਪਿਆ, ਗੁਆਂਢੀਆਂ ਦੀ ਤਰੱਕੀ ਦੇ ਉੱਤੇ ਮੱਚੀ ਜਾਂਦਾ ਚੰਦਰਾ ਮਨ, ਗੁਆਂਢੀਆਂ ਦੀ ਤਰੱਕੀ ਦੇ ਉੱਤੇ ਮੱਚੀ ਜਾਂਦਾ। ਕਿਹੜੇ ਆਨੰਦ ਦੀ ਗੱਲ ਕਰਦਾ ਹੈ, ਕਿਹੜੀ ਖੁਸ਼ੀ ਦੀ ਗੱਲ ਕਰਦਾ ਹੈ, ਕਿਹੜੇ ਤੂੰ ਮਨਾ ਉਸ ਦੀ ਗੱਲ ਕਰਦਾ, ਤੇਰਾ ਅੰਦਰ ਮੱਚਿਆ ਪਿਆ ਹੈ। ਇਹ ਸਾੜੇ ਤੋਂ ਬਚਣਾ ਹੈ ਭਾਈ, ਕਿਉਂਕਿ ਆਪਾਂ ਨਿੱਤ ਪੜ੍ਹਦੇ ਹਾਂ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਚੇਤੇ ਰੱਖਿਓ ਜੀ, ਇਹ ਪੜ੍ਹਨ ਵਾਸਤੇ ਨੀਗਾ, ਇਹ ਮਨ ਦੀ ਅਵਸਥਾ ਬਣਾਓ ਆਪਦੀ। ਮਨ ਦੇ ਵਿੱਚ ਕਿਸੇ ਦੀ ਤਰੱਕੀ ਵੇਖ ਕੇ ਕਦੇ ਮੱਚੋ ਨਾ, ਕਿਸੇ ਦੀ ਵੀ। ਕੋਈ ਧੀ ਪੁੱਤ ਕੋਈ ਤਰੱਕੀ ਕਰਦਾ ਨਾ, ਖੁਸ਼ ਹੋਵੋ, ਖੁਸ਼।
ਮੱਚਣਾ ਨਹੀਂ, ਖੁਸ਼ ਹੋਣਾਗਾ। ਤੇ ਜੇ ਮਨ ਮੱਚਦਾ ਹਜੇ ਅੰਦਰ, ਅੰਦਰੋਂ ਸਾੜਾ ਹੀ ਲੱਗ ਜਾਂਦਾ ਹੈ, ਬਸ ਫੇਰ ਹਜੇ ਬਹੁਤ ਦੂਰ ਹੈ ਪਰਮਾਤਮਾ, ਬਹੁਤ ਦੂਰ ਹੈ, ਕਿਉਂਕਿ ਪਰਮਾਤਮਾ ਨਿਰਵੈਰ ਹੈ ਜੀ। ਆਪਾਂ ਤਾਂ ਵੈਰ ਰੱਖਦੇ ਹਾਂ ਨਾ, ਗੁਆਂਢੀ ਨਾਲ ਵੈਰ ਰੱਖਿਆ, ਵੈਰ ਦੇ ਵਿੱਚ ਹੀ ਅਸੀਂ ਕਿਸੇ ਦਾ ਬੁਰਾ ਕਰਦੇ ਹਾਂ, ਸੋਚਦੇ ਮਨ ਵਿੱਚ। ਸੀ ਗੁਰੂ ਜੀ ਕਹਿੰਦੇ ਨਹੀਂ, ਬੁਰਾ ਨਹੀਂ ਸੋਚਣਾ। ਕਿਸੇ ਦਾ ਧੀ, ਕਿਸੇ ਦਾ ਪੁੱਤ ਨੌਕਰੀ ਲੱਗ ਗਿਆ, ਜਿੰਨੇ ਉਹ ਖੁਸ਼ ਹੁੰਦੇ ਆ ਉਵੇਂ ਖੁਸ਼ ਹੁੰਦੇ। ਹੇ ਪਰਮਾਤਮਾ, ਤੂੰ ਤਰੱਕੀਆਂ ਦੇਣ ਵਾਲਾ ਹੈ, ਤੂੰ ਬਖਸ਼ਿਸ਼ਾਂ ਕਰਨ ਵਾਲਾ ਹੈ, ਸਭ ਨੂੰ ਤਰੱਕੀਆਂ ਦੇ ਮਹਾਰਾਜ। ਆਓ ਪੜ੍ਹੀਏ ਭਾਈ ਆਪਾਂ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।